ਆਹੋ ਇੱਧਰ ਨੂੰ ਤੋਰ ਦੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਗਗਨਦੀਪ ਕੋਲ ਪਹੁੰਚ ਚੁੱਕੇ ਜੀ, ਪਿੰਡ ਝੰਜੀਆਂ, ਜ਼ਿਲ੍ਹਾ ਗੁਰਦਾਸਪੁਰ ਪੈਂਦਾ ਜੀ, ਤਹਿਸੀਲ ਬਟਾਲਾ, ਨਜ਼ਦੀਕ ਇਹਨਾਂ ਫਤਿਹਗੜ੍ਹ ਚੂੜੀਆਂ ਪੈਂਦਾ ਜੀ। ਤੇ ਦੇਖੋ ਅੱਜ ਵੀ ਚਾਰ ਪੰਜ ਲਾਇਆ ਬਾਈ ਝੋਟੀਆਂ ਮੱਝਾਂ ਸੇਲ ਆ ਜੀ ਦੇਖੋ। ਤੇ ਬਾਕੀ ਬਾਈ ਜੀ ਨਾਲ ਗੱਲਬਾਤ ਕਰਦੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਹੋਰ ਸੰਦੀਪ ਵੀਰ ਠੀਕ ਠਾਕ?
ਹੋਰ ਸਰ? ਹਾਂ ਵਧੀਆ ਬਾਈ ਜੀ, ਵਧੀਆ।
ਹੋਰ ਸੁਣਾਓ ਠੀਕ ਠਾਕ?
ਹਾਂ ਮੇਰਾ ਮੇਰਾ
ਆਪਣੇ ਕੋਲ ਅੱਜ ਸੰਦੀਪ ਵੀਰ ਆਪਣਾ ਤਿੰਨ ਝੋਟੀਆਂ ਵਾ ਤੇ ਇੱਕ ਲੰਡੀ ਮੱਝ ਸੂਈ ਆ।
ਅੱਛਾ ਠੀਕ ਆ, ਮੈਂ ਚਾਰ ਕੇ ਹੈਗੇ ਪਸ਼ੂ ਨਾ।
ਹਾਂ, ਉਹ ਵੀ ਚੰਗੀ ਦੁੱਧ ਵਾਲੀ ਮੱਝ। ਚਾਰ ਕੁ ਪਸ਼ੂ ਹੈਗੇ, ਬਾਕੀ ਕੋਈ ਸੇਲ ਸੂਲ ਹੋਏ ਆ, ਉਹ ਕੋ ਅੱਜ ਬੰਦਿਆਂ ਲੈ ਜਾਣੇ ਆ ਤੇ ਭਲਕੇ ਪਰਸੋਂ ਲਿਆਵਾਂਗੇ।
ਠੀਕ ਹੈ ਠੀਕ ਹੈ। ਪਿਛਲਾ ਮਾਲ ਵੇਚ ਗਿਆ ਪਿਛਲਾ?
ਹਾਂਜੀ, ਉਹ ਪਿਛਲਾ ਵੇਚ ਗਿਆ ਸੀ ਸਾਰਾ ਹੀ।
ਚਲੋ ਚਲੋ ਵਧੀਆ।
ਆਹ ਝੋਟੀ ਸੂਈ ਆ ਆਪਣੇ ਕੋਲ ਤਾਜ਼ੀ, ਮਗਰ ਕੱਟੀ ਆ ਇਹਦੇ।
ਅੱਛਾ ਜੀ,
ਦੁੱਧ ਇਸ ਟਾਈਮ ਤੇਰਾਂ ਕੁ ਲੀਟਰ ਮਤਲਬ ਤਿਆਰ ਆ, ਹਫਤੇ ਦੀ ਸੂਈ ਆ।
ਤੇਰਾਂ ਕਿਲੋ ਐਸਾ ਤੋਂ ਤਿਆਰ ਹੈ।
ਹਾਂਜੀ ਹਾਂਜੀ, ਕੱਟੀ ਬਹੁਤ ਸੋਹਣੀ ਇਹਦੇ ਮਗਰ।
ਠੀਕ ਆ, ਬਸ ਠੀਕ ਆ।
ਹਾਂਜੀ, ਐ ਨੂੰ ਤੋਰ ਦੇ।
ਇਹ ਇਹਦੇ ਤੋਰੋ। ਚੁਆਈ ਜੂ ਬਾਈ ਜੀ ਬਿਲਕੁਲ ਵਧੀਆ।
ਮੈਂ ਕਹਿੰਦਾ ਸੰਦੀਪ ਵੀ ਚਵਾਈ ਕੋ ਭਰਾ ਆਣ ਕੇ ਬਹੂਗਾ ਥੱਲੇ ਤੇ ਪਤਾ ਲੱਗ ਜੂ ਵਾਕਈ ਚਵਾਈ।
ਲਓ ਜੀ, ਮੈਂ ਚੰਗੇ ਥਾਲੇ ਵਾਲੀ, ਹਾਂ ਦੁੱਧ ਦੁੱਧ ਵਾਲੀ ਝੋਟੀ ਹੈ ਹਨਾ ਬਾਈ ਜੀ।
ਦੁੱਧ ਸੋਲਾਂ ਸਤਾਰਾਂ ਕਿਲੋ ਚਵਾਊ ਮੈਂ। ਹਾਂ, ਦੁੱਧ ਵਾਲੀ
ਹਾਂ ਆ ਜਾਓ ਵਧੀਆ, ਆਓ ਆ ਜਾਓ। ਕੱਟ ਨਹੀਂ ਵੱਡੀ ਆਈਆਂ ਉਧਰੋਂ ਕਿੱਧਰੋਂ ਲਈਆਂ ਜੀ ਇਹ?
ਪੂਰਾ ਵੱਡਾ ਕੱਦ ਕੁੱਦ ਵੀ ਫੁੱਲ। ਹਾਂ, ਉਧਰੋਂ ਉਧਰੋਂ ਸੰਦੀਪ ਵੀਰ ਚੰਗੀ ਮੈਂ।
ਅੱਛਾ ਉਧਰੋਂ ਲਈਆਂ, ਆ ਜਾਓ ਠੀਕ ਆ। ਭਾ ਬਸ ਛੋਟੇ ਜਿਹੇ ਪਟਿਆ ਸੇ ਉੱਡਣ।
ਜੈ ਜੀ ਜੈ ਜੀ ਸੰਦੀਪ ਵੀਰ।
ਬੋਲੋ ਜੀ।
ਇਹਦਾ ਸੰਦੀਪ ਵੀਰ ਮੁੱਲ ਕਰਨ ਨੂੰ ਇੱਕ ਪੈਂਤੀ ਚਾਲੀ ਕਰਿਆ, ਸਵਾ ਦੀ ਝੋਟੀ ਹਾਂ ਨਾ ਦੇ ਦਾਂਗੇ।
ਸਵਾ ਲੱਖ ਦੀ ਹਾਂ ਨਹੀਂ।
ਹਾਂ ਹਾਂ, ਸਵਾ ਲੱਖ ਦੀ ਦੇ ਦਾਂਗੇ ਬਾਜ਼ਾਰ ਦੇ ਹਿਸਾਬ ਨਾਲ ਭਾਅ।
ਚਲੋ ਜਾਣ ਦੋ। ਇੱਕ ਦੇ ਥੱਲੇ ਨੇੜੇ ਹੋਰ ਵਿਖਾ ਦੇ, ਐ ਚੰਗੇ ਲੇਵੇ ਦੁੱਧ ਵਾਲੀ ਝੋਟੀ ਆ।
ਦੁੱਧ ਵਾਲੀ ਦੁੱਧ ਵਾਲੀ ਪੂਰੀ ਐ ਵਧੀਆ ਲੇਵੇ ਦੀ, ਫਿਰ ਚਵਾ ਬੜਾ ਝੋਟੀ ਦਾ ਸੰਦੀਪ ਵੀਰ।
ਹਾਂ ਬਸ ਠੀਕ ਆ ਠੀਕ ਆ।
ਹਾਂਜੀ, ਇਹ ਦੂਜਾ ਸੂਆ ਸੰਦੀਪ ਵੀਰ ਸੂਈ ਸਾਢੇ ਤੇਰਾਂ ਕਿਲੋ, ਤੇਰਾਂ ਕਿਲੋ ਤਿਆਰ ਐ ਟਾਈਮ।
ਤੇ ਆਹ ਬਾਜੀ ਫਿਰ ਅੱਜ ਸਾਢੇ ਤੇਰਾਂ ਤੇਰੇ ਕੋਲ ਤਿਆਰ ਆ।
ਹਾਂਜੀ ਹਾਂਜੀ, ਸੂਈ ਨੂੰ ਅੱਜ ਇਹਨੂੰ ਵੀ ਦਸ ਬਾਰਾਂ ਦਿਨ ਹੋ ਗਏ ਜੀ।
ਲਓ ਜੀ, ਹਾਂਜੀ ਹਾਂ।
ਹਾਂ, ਮਤਲਬ ਹੁਣ ਮੈਲਾ ਮੂਲਾ ਡੈਬੀ ਮਾਰਨਾ।
ਕੱਟਾ ਮਗਰ ਇਹਦੇ, ਇਹਦੇ ਮਗਰ ਵੀ ਕੱਟਾ ਹੀ ਹੈ ਜੀ।
ਕਟਾ ਕਟਾ। ਹਾਂਜੀ, ਬਾਕੀ ਲੇਵੇ ਦੀ ਵੀ ਸਾਫ, ਚਵਾਈ ਚਵੂਈ ਪੂਰੀ ਸਾਫ ਮੈਂ ਦੀ।
ਇਹ ਵੀ ਕਰੋ ਚੈੱਕ। ਨਹੀਂ ਮੈਂ ਇਹ ਵੀ ਚੰਗੀ ਦੁੱਧ ਵਾਲੀ ਆ।
ਹਾਂਜੀ,
ਆ ਜਾਓ ਆ ਜਾਓ। ਭਾਅ ਭੂ ਬਿਲਕੁਲ ਜਾਇਜ਼ ਇਹਦਾ ਵੀ।
ਜੈ ਜੀ ਜੈ ਜੀ ਸੰਦੀਪ ਵੀਰ, ਇਹਦਾ ਇਹ ਵੀ ਸਵਾ ਲੱਖ ਦੀ ਦਵਾਂਗੇ।
ਕਿੰਨਾ ਮੁੱਲ ਹੈ ਜੀ? ਇਹ ਵੀ ਸਵਾ ਲੱਖ ਦੇਣੇ ਆ।
ਹਾਂਜੀ,
ਅੱਗੇ ਪਿੱਛੇ ਚੰਗੇ ਦਾ ਵਿਖਾ ਦੇ, ਨੇੜੇ ਕੋਲ ਖਾ ਦੇ ਥਣ ਅੱਗੇ ਮੈਂ ਦਿਖਾ ਦੇ। ਚਲੋ ਠੀਕ ਆ।
ਪੂਰੀ ਐ ਵਧੀਆ ਲੇਵੇ ਲੂਵੇ ਦੀ।
ਹਾਂ ਚੰਗੇ ਲੇਵੇ ਵਾਲੀ ਆ।
ਹਾਂਜੀ, ਉਹ ਵੀ ਸੂਈ ਹੁੰਦੀ ਵੀ ਦਸਾਂ ਕੁ ਦਿਨਾਂ ਦੀ, ਤਾਜੀ ਤਾਜੀ, ਉਹਦੇ ਥੱਲੇ ਬਾਰਾਂ ਕਿਲੋ ਦੁੱਧ ਤਿਆਰ ਜੋ।
ਤੇ ਉਹ ਬਾਜੀ ਫਿਰ ਉਹ ਵੀ ਤਾਜੀ ਬਿਲਕੁਲ ਬਾਰਾਂ ਕਿਲੋ ਤੋਂ ਤਿਆਰ ਆ ਜੀ।
ਹਾਂਜੀ, ਦੂਜਾ ਸੂਆ ਝੋਟੀ ਇਹ ਵੀ।
ਇਹ ਵੀ ਦਿਖਾਓ, ਇਹ ਇਹਦੀ ਲੰਮੀ।
ਥਣ ਥੁਣ ਇਹਨੂੰ ਬਹੁਤ ਸੋਹਣਾ ਲੱਗਾ, ਚਵਾਈ ਬੜੀ ਸੋਹਣੀ ਇਹਦੀ।
ਠੀਕ ਆ।
ਹਾਂਜੀ,
ਲਓ ਜੀ ਆ ਦਿਖਾਓ।
ਇਹ ਨਾ ਥੋੜੀ ਜੀ ਬਾਈ ਇੱਕ ਵਾਰ ਮਾੜੀ ਉੱਨੀ ਇੱਕੀ ਦਾ ਫਰਕ ਹੈ, ਕੋਈ ਧਾਰ ਦਾ ਨਹੀਂ ਫਰਕ, ਬਰੋਬਰ ਧਾਰ ਆ, ਕੋਈ ਤਸੱਲੀ ਕਰਕੇ ਖੜੇ।
ਅੱਛਾ ਧਾਰ ਬਰੋਬਰ ਹੋਊਗੀ। ਠੀਕ ਆ। ਇੱਥੇ ਬੰਨੋ ਮਾੜਾ ਰੋਡ ਆ ਚੰਗੇ ਦਾ ਖਾਰੇ ਕੈਮਰਾ ਘੁਮਾ ਦੇ।
ਹਾਂ, ਚੰਗੀ ਆ, ਤਸੱਲੀ ਕਰਾ ਦੇ ਮੇਰਾ ਭਰਾ।
ਐ ਵਿਖਾ ਦੇ ਨੇੜੇ ਕੋ ਨਾ, ਐ ਵਿਖਾ ਚੰਗੇ ਦਾ। ਥੋੜੀ ਬਾਈ ਆ ਪਰ ਧਾਰ ਬਾਈ ਜਿਹੜਾ ਬਰੋਬਰ ਹੋਊਗੀ।
ਧਾਰ ਆ ਇੱਕੋ ਜਿਹੀਆਂ ਧਾਰਾਂ ਸਾਰੀਆਂ ਥਣਾਂ 'ਚ ਹੋਣਗੀਆਂ।
ਚਲੋ ਇੰਨਾ ਮੁੱਲ ਜੀ ਫਿਰ
ਇਹਦਾ ਸੰਦੀਪ ਵੀ ਜਾਇਜ਼ ਹੀ ਆ ਮੁੱਲ ਇਹਦਾ, ਇੱਕ ਦਸ ਕਰੀਏ, ਲੱਖ ਦੀ ਪੂਰੇ ਦੀ ਹਾਂ ਨਾ ਦੇ ਦਾਂਗੇ, ਛੱਡਦਾ ਕੋਈ ਗੱਲ।
ਹਜ਼ਾਰ ਹੀ ਛੱਡ ਦੋ, ਜਾਨ ਦੋ ਨੜਿਨਵੇਂ ਹਜ਼ਾਰ ਦੀ।
ਹਾਂ, ਆਹ ਹੁਣ ਲੰਡੀ ਮੈਂ ਸੂਈ ਆ ਟਾਈਮ ਗਿਆਰਾਂ ਬਾਰਾਂ ਕਿਲੋ ਬੋਲਾ ਹੀ ਇਹਦੇ ਥੱਲੇ।
ਚਲੋ ਅੱਛਾ
ਹਾਂਜੀ, ਇਹਦੇ ਮਗਰ ਵੀ ਕੱਟਾ ਹੀ ਉਹ।
ਅੱਛਾ ਇਹਦੇ ਮਗਰ ਵੀ ਕੱਟਾ ਹੀ ਆ।
ਹਾਂਜੀ ਹਾਂਜੀ, ਥਣ ਥੁਣ ਵੀ ਪੂਰਾ ਸੋਹਣਾ ਲੱਗਾ ਮੈਂ ਇਹਨੂੰ।
ਗਿਆਰਾਂ ਬਾਰਾਂ ਕਿਲੋ ਇਸ ਟਾਈਮ ਬੋਲਾ ਹੀ ਆ।
ਹਾਂਜੀ,
ਮਈਆਂ ਚਲ ਬਾਈਆਂ ਕੋਲ ਹੋਰ ਵੀ ਖੜੀਆਂ ਪਰ ਕੱਚੀਆਂ ਵਾ ਹਜੇ।
ਹਾਂ, ਕੱਚੀਆਂ ਅਜੇ ਮਈਆਂ ਵਿੱਚ।
ਹਾਂਜੀ ਹਾਂਜੀ।
ਹਾਂ,
ਇਹਨੇ ਮਗਰ ਆ ਬੱਚਾ ਜੀ।
ਇਹਦੇ ਮਗਰ ਕੱਟਾ ਸੰਦੀਪ ਵੀਰ, ਉਹ ਜੋ ਉਹ ਪਰਲਾ, ਉਹ ਜਿਹੜਾ ਸਿੰਗਲ ਜਿਹਾ ਦੱਸਿਆ, ਤਾਜੇ ਤਾਜੇ ਹੀ ਸਾਰੇ ਬਿਲਕੁਲ।
ਅੱਛਾ ਉਹ ਪਰਲਾ ਬਿਲਕੁਲ ਤਾਜ਼ੇ ਬੱਚੇ ਆ ਕੇ। ਹਾਂਜੀ ਹਾਂ।
ਤੇ ਮੈਂ ਇਹ ਵੀ ਪੰਦਰਾਂ ਸੋਲਾਂ ਕਿਲੋ ਦੁੱਧ ਚਵਾਊ। ਕੱਦ ਵੇਖੋ ਪੂਰੀ ਫੁੱਲ ਵੱਡੀ ਜਿਹਨੂੰ ਕਹਿੰਦੇ ਇਹ।
ਮੈਂ ਬਹੁਤ ਵੱਡੀ ਵੱਡੀ ਬੋਰ ਮੈਂ ਜੀ। ਹਾਂ ਪੂਰੀ ਫੁੱਲ ਵੱਡੀ ਹੈ।
ਹਾਂਜੀ,
ਆਜੋ ਵੀਰੇ ਆਜੋ। ਨਹੀਂ ਵੱਡੀ ਬਹੁਤ ਆ ਮੈਂ।
ਕੱਦ ਬੜਾ ਵੱਡਾ ਵਾ।
ਹਾਂ, ਇਹਦਾ ਮੁੱਲ ਜੀ ਫਿਰ?
ਹਾਂ, ਬਹੁਤ ਮੁੱਲ ਇਹਦਾ ਵੀ ਸੰਦੀਪ ਜੀ ਜਾਇਜ਼ ਹੀ ਆ, ਇੱਕ ਪੰਜ ਦੀ ਹਾਂ ਨਾ ਦੇ ਦਾਂਗੇ।
ਹਾਂਜੀ, ਇਹ ਵੀ ਇੱਕ ਲੱਖ ਪੰਜ ਹਜ਼ਾਰ ਦੀ।
ਹਾਂਜੀ ਹਾਂਜੀ, ਜ਼ਿਆਦਾ ਕੋਈ ਨਹੀਂ, ਇੱਕ ਤਿੰਨ ਦੀ ਦੇ ਦਾਂਗੇ।
ਚਲੋ ਦੋ ਹੀ ਨੂੰ ਜਾਣ ਦੋ, ਇੱਕ ਤਿੰਨ ਦੀ ਜਾਣ ਦੋ।
ਇੱਕ ਉਹ ਵੱਛੀ ਆਪਣੇ ਕੋਲ ਪਲੂਣ ਖੀਰੀ ਮੂੰਹੋਂ, ਉਹ ਪਰਲੇ ਬੰਨੇ ਵਾਲੀ, ਜੇ ਕੋਈ ਵੀਰ ਲੈਣ ਦਾ ਚਾਹਵਾਨ ਹੋਊਗਾ ਤਾਂ ਕੋਈ ਨਹੀਂ ਫੋਨ ਤੇ ਗੱਲ ਕਰ ਲੇ।
ਉਹ ਦਿਖਾ ਦਿਓ। ਅੱਛਾ ਚਲੋ ਠੀਕ ਆ,
ਹਾਂ, ਸ਼ੈੱਡ ਵਾਲੀ ਵੱਛੀ ਪਿਓਰ ਖੀਰੀ ਹੈ ਜੀ।
ਬਸ ਠੀਕ ਆ।
ਬਾਕੀ ਆਪਣਾ ਫਤਿਹਗੜ੍ਹ ਚੂੜੀਆਂ ਲਾਗੇ ਆ ਤੇ ਆਪਣਾ ਨੰਬਰ ਹੈਗਾ ਅਠਾਨਵੇਂ ਇੱਕ ਸੰਤਾਲੀ ਤਰਤਾਲੀ ਜ਼ੀਰੋ ਸਤਾਨਵੇਂ, ਪਿੰਡ ਝੰਜੀਆਂ, ਜ਼ਿਲ੍ਹਾ ਗੁਰਦਾਸਪੁਰ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।